ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ, master cadre SST। ਅੱਜ ਦਾ ਸਾਡਾ ਟੌਪਿਕ ਹੈ ਜਿਹੜਾ ਆਜ਼ਾਦੀ ਸੰਗਰਾਮ ਨਾਲ ਜੁੜੇ ਮਹੱਤਵਪੂਰਨ ਵਿਸ਼ੇ, ਜਿਵੇਂ ਕਿ Rowlatt Act, Simon Commission ਅਤੇ ਹੋਰ ਸਾਰੇ ਵਿਸ਼ੇ ਸੀ ਜਿਹੜੇ ਇਹਦੇ ਸੰਬੰਧ ਨਾਲ ਜੁੜੇ ਸੀਗੇ। ਤਾਂ ਵਨ ਬਾਏ ਵਨ ਤੁਹਾਡੇ ਨਾਲ ਅਸੀਂ ਐਕਸਪਲੇਨ ਕਰਾਂਗੇ, ਇਹਦੀ ਤਰੀਕ ਦੱਸਾਂਗੇ ਅਤੇ ਕੀ ਕੁਝ ਇਸ ਐਕਟ ਦੇ ਵਿੱਚ, ਇਸ ਅੰਦੋਲਨਾਂ ਦੇ ਵਿੱਚ ਸ਼ਾਮਲ ਸੀਗਾ, ਕਿਹੜਾ ਵਿਅਕਤੀ ਇਹਨਾਂ ਨਾਲ ਜੁੜਿਆ ਹੋਇਆ ਸੀਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਬਾਕੀ ਦੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ ਅਤੇ ਨਾਲ ਹੀ ਜੋ ਇੰਡੀਅਨ ਪੋਲਿਟੀ ਔਰ ਹਿਸਟਰੀ ਦੇ ਨੋਟਸ ਲੈਣਾ ਚਾਹੁੰਦੇ ਨੇ, ਉਹ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ WhatsApp number ਦਿੱਤਾ ਹੋਇਆ ਹੈ, ਤਾਂ ਉਸ 'ਤੇ ਮੈਸੇਜ ਕਰ ਸਕਦੇ ਹੋ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਪਹਿਲਾ ਐਕਟ ਹੈ ਜੀ Rowlatt Act 1919। ਪਹਿਲੇ ਵਿਸ਼ਵ ਯੁੱਧ ਦੇ ਖਾਤਮੇ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਭਾਰਤੀਆਂ ਨੂੰ ਉਹਨਾਂ ਦੇ ਸਹਿਯੋਗ ਦੇ ਬਦਲੇ ਭਾਰਤੀਆਂ ਨੂੰ ਕੋਈ ਇਨਾਮ ਜਾਂ ਸਨਮਾਨਿਤ ਕਰਨ ਦੀ ਬਜਾਏ 1919 ਈਸਵੀ ਅਧੀਨਿਯਮ ਪਾਸ ਕੀਤਾ ਸੀ। ਇਸ ਅਧੀਨਿਯਮ ਦੇ ਅਧੀਨ ਸਰਕਾਰਾਂ ਬਿਨਾਂ ਕੋਈ ਵਾਰੰਟ ਜਾਰੀ ਕੀਤੇ ਜਾਂ ਬਿਨਾਂ ਸੁਣਵਾਈ ਦੇ ਕਿਸੇ ਆਦਮੀ ਨੂੰ ਗ੍ਰਿਫਤਾਰ ਕਰ ਸਕਦੀ ਸੀ। ਭਾਰਤੀਆਂ ਨੇ ਇਸ ਐਕਟ ਨੂੰ ਕਾਲਾ ਕਾਨੂੰਨ, ਬਲੈਕ ਬਿੱਲ ਕਰਾਰ ਦਿੱਤਾ, ਕਿਉਂਕਿ ਇਸ ਐਕਟ ਅਧੀਨ ਫੜੇ ਗਏ ਵਿਅਕਤੀ ਕੋਲ ਅਪੀਲ, ਵਕੀਲ ਜਾਂ ਦਲੀਲ ਦੇ ਇਹਦਾ ਹੱਕ ਸੀ ਜਿਹੜਾ ਉਹ ਨਹੀਂ ਸੀਗਾ। ਅੱਗੇ ਜਲ੍ਹਿਆਂਵਾਲੇ ਬਾਗ ਦੀ ਘਟਨਾ ਜਾਂ ਦੁਖਾਂਤ 1919, ਤਾਂ ਇਹ ਹੋਇਆ ਸੀਗਾ ਜੀ ਅੰਮ੍ਰਿਤਸਰ ਦੇ ਵਿੱਚ। ਦੋ ਪ੍ਰਸਿੱਧ ਨੇਤਾ ਸੀਗੇ, ਡਾਕਟਰ ਸਤਪਾਲ ਤੇ ਡਾਕਟਰ ਕਿਚਲੂ। ਇਹਨਾਂ ਦੀ ਗ੍ਰਿਫਤਾਰੀ ਦੇ ਵਿਰੁੱਧ 13 ਅਪ੍ਰੈਲ 1919 ਈਸਵੀ ਨੂੰ ਜਲ੍ਹਿਆਂਵਾਲਾ ਬਾਗ ਦੇ ਵਿੱਚ ਇੱਕ ਸਭਾ ਦਾ ਆਯੋਜਨ ਕੀਤਾ ਗਿਆ ਸੀ। ਇਹਦੇ ਵਿੱਚ ਲਗਭਗ 10,000 ਇਸਤਰੀਆਂ, ਮਰਦ ਅਤੇ ਬੱਚੇ ਸ਼ਾਮਲ ਸਨ। ਉਸ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਜਨਰਲ ਮਾਈਕਲ ਉਡਵਾਇਰ ਸੀ। ਤਾਂ ਇਸ 'ਤੇ ਕੁਐਸਚਨ ਪੁੱਛਿਆ ਜਾਂਦਾ ਹੈ। ਉਸਨੇ ਹੈ ਜੋ ਜਨਰਲ ਡਾਇਰ ਨੂੰ ਵਿਸ਼ੇਸ਼ ਤੌਰ 'ਤੇ ਅੰਮ੍ਰਿਤਸਰ ਵਿੱਚ ਕਾਨੂੰਨ ਅਤੇ ਵਿਵਸਥਾ ਲਾਗੂ ਕਰਨ ਲਈ ਨਿਯੁਕਤ ਕੀਤਾ ਸੀਗਾ। ਜਨਰਲ ਡਾਇਰ 100 ਭਾਰਤੀ ਅਤੇ 50 ਅੰਗਰੇਜ਼ੀ ਸੈਨਿਕਾਂ ਨੂੰ ਲੈ ਕੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਪਹੁੰਚ ਗਿਆ ਸੀ। ਜਨਰਲ ਡਾਇਰ ਨੇ ਲੋਕਾਂ ਨੂੰ ਚੇਤਾਵਨੀ ਦਿੱਤੇ ਬਿਨਾਂ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀਗਾ ਅਤੇ 10 ਮਿੰਟ ਵਿੱਚ ਲਗਭਗ 1650 ਗੋਲੀਆਂ ਚਲਾਈਆਂ ਗਈਆਂ। ਸਰਕਾਰੀ ਸੂਤਰਾਂ ਅਨੁਸਾਰ 379 ਲੋਕ ਮਰੇ ਅਤੇ 3000 ਜ਼ਖਮੀ ਹੋਏ, ਪਰ ਕਾਂਗਰਸ ਦੀ ਪੜਤਾਈਆ ਕਮੇਟੀ ਦੇ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ ਲਗਭਗ 1000 ਸੀ। ਤਾਂ 30 ਮਾਰਚ 1940 ਪੰਜਾਬ ਦੇ ਰਹਿਣ ਵਾਲੇ ਇੱਕ ਭਾਰਤੀ ਦੇਸ਼ ਭਗਤ ਸਿੰਘ, ਭਗਤ ਸਰਦਾਰ ਊਧਮ ਸਿੰਘ ਨੇ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਇਸ ਕਤਲੇਆਮ ਦੇ ਦੋਸ਼ੀ ਸਰ ਮਾਈਕਲ ਉਡਵਾਇਰ ਨੂੰ, ਜੋ ਉਸ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ, ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਲਾਰਡ ਜਿਟਲੈਂਡ, ਜੋ ਉਸ ਵਕਤ ਭਾਰਤ ਦਾ ਸੈਕਟਰੀ ਆਫ ਸਟੇਟ ਸੀਗਾ, ਇਸ ਘਿਨਾਉਣੀ ਘਟਨਾ ਲਈ ਜ਼ਿੰਮੇਵਾਰ ਸੀ, ਉਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਸੀ। ਤੀਸਰਾ ਹੈ ਖਿਲਾਫਤ ਅੰਦੋਲਨ 1920 1923। ਖਿਲਾਫਤ ਅੰਦੋਲਨ ਦਾ ਸੰਬੰਧ ਸੰਸਾਰ ਦੇ ਪਹਿਲੇ ਯੁੱਧ 1914 ਈਸਵੀ ਤੋਂ ਬਾਅਦ ਅੰਗਰੇਜ਼ਾਂ ਦੇ ਤੁਰਕੀ ਦੇ ਸੁਲਤਾਨ ਪ੍ਰਤੀ ਵਿਹਾਰ ਨਾਲ ਹੈ। ਤੁਰਕੀ ਦੇ ਖਲੀਫੇ ਨੂੰ ਭਾਰਤ ਦੇ ਮੁਸਲਮਾਨ ਆਪਣਾ ਪੈਗੰਬਰ ਮੰਨਦੇ ਸਨ। ਯੁੱਧ ਸਮਾਪਤੀ ਤੋਂ ਬਾਅਦ ਇੰਗਲੈਂਡ ਅਤੇ ਮਿੱਤਰ ਰਾਸ਼ਟਰਾਂ ਨੇ ਹਾਰੇ ਹੋਏ ਤੁਰਕੀ ਸਾਮਰਾਜ ਨਾਲ ਦੁਰਵਿਵਹਾਰ ਕਾਰਨ ਮੁਸਲਮਾਨ ਅੰਗਰੇਜ਼ਾਂ ਦੇ ਵਿਰੁੱਧ ਹੋ ਗਏ। ਉਹਨਾਂ ਨੇ ਭਾਰਤ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਖਿਲਾਫਤ ਅੰਦੋਲਨ ਸ਼ੁਰੂ ਕੀਤਾ। ਅਲੀ ਭਰਾਵਾਂ ਦੇ ਨਾਲ ਪ੍ਰਸਿੱਧ ਸ਼ੌਕਤ ਅਲੀ ਅਤੇ ਮੁਹੰਮਦ ਅਲੀ, ਅਬੁਲ ਕਲਾਮ ਆਜ਼ਾਦ ਅਤੇ ਹਕੀਮ ਅਜਮਲ ਖਾਂ ਇਸ ਦੇ ਮੁੱਖ ਨੇਤਾ ਸਨ। ਅੱਗੇ ਆਉਂਦਾ ਜੀ ਨਾ ਮਿਲਵਰਤਨ ਲਹਿਰ 1920 1922। ਤਾਂ ਪੰਜਾਬ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਵਿੱਚ ਹੋਏ ਅੱਤਿਆਚਾਰ ਕਾਰਨ ਗਾਂਧੀ ਜੀ ਨੇ ਜੋ ਬਰਤਾਨਵੀ ਸਰਕਾਰ ਨੂੰ ਕਿਸੇ ਤਰ੍ਹਾਂ ਦਾ ਸਹਿਯੋਗ ਨਾ ਦੇਣ ਦੀ ਸਹੁੰ ਖਾਧੀ। ਪਰਿਣਾਮ ਸਰੂਪ ਕਾਂਗਰਸ ਨੇ ਗਾਂਧੀ ਜੀ ਦੇ ਨੇਤਰਤਵ ਵਿੱਚ 1 ਅਗਸਤ 1920 ਨੂੰ ਨਾ ਮਿਲਵਰਤਨ ਲਹਿਰ ਸ਼ੁਰੂ ਕੀਤੀ। ਇਸ ਅੰਦੋਲਨ ਦੇ ਮੁੱਖ ਕਾਰਜ ਸਨ ਸਰਕਾਰੀ ਨੌਕਰੀਆਂ ਨੂੰ ਤਿਆਗਣਾ, ਬਰਤਾਨਵੀ ਸਰਕਾਰ ਦੇ ਦਿੱਤੇ ਖਿਤਾਬਾਂ ਅਤੇ ਪਦਵੀਆਂ ਨੂੰ ਤਿਆਗਣਾ, ਸਰਕਾਰੀ ਸਿੱਖਿਆ ਸੰਸਥਾਵਾਂ ਦਾ ਬਾਈਕਾਟ ਕਰਨਾ, ਸਰਕਾਰੀ ਅਦਾਲਤਾਂ ਦਾ ਬਾਈਕਾਟ ਕਰਨਾ, ਵਿਦੇਸ਼ੀ ਵਸਤੂਆਂ ਅਤੇ ਸੰਪਤੀਆਂ ਦਾ ਬਾਈਕਾਟ ਕਰਨਾ। ਗਾਂਧੀ ਜੀ ਦੇ ਯਤਨਾਂ ਦੇ ਫਲਸਰੂਪ ਇਹ ਅੰਦੋਲਨ 1921 ਦੇ ਵਿੱਚ ਸਿਖਰਾਂ ਨੂੰ ਛੂਹਣ ਲੱਗਿਆ ਸੀਗਾ। ਅੱਗੇ ਜੀ ਚੋਰਾ ਚੋਰੀ ਘਟਨਾ 1922। ਜਿਸ ਵਕਤ ਨਾ ਮਿਲਵਰਤਨ ਲਹਿਰ ਆਪਣੇ ਸਿਖਰ 'ਤੇ ਸੀ, ਉਸ ਸਮੇਂ 4 ਫਰਵਰੀ 1922 ਈਸਵੀ ਨੂੰ ਉੱਤਰ ਪ੍ਰਦੇਸ਼ ਵਿੱਚ ਚੋਰਾ ਚੋਰੀ ਗੋਰਖਪੁਰ ਜ਼ਿਲ੍ਹੇ ਜੀਵਿਤ ਅੰਦੋਲਨਕਾਰੀਆਂ ਨੇ ਥਾਣੇ ਉੱਤੇ ਹਮਲਾ ਕਰਕੇ 22 ਪੁਲਿਸ ਕਰਮਚਾਰੀਆਂ ਨੂੰ ਮਾਰ ਦਿੱਤਾ ਸੀ। ਚੋਰਾ ਚੋਰੀ ਦੀ ਇਸ ਹਿੰਸਾਤਮਕ ਘਟਨਾ ਦਾ ਗਾਂਧੀ ਨੂੰ ਦੁੱਖ ਹੋਇਆ ਸੀ। ਉਹਨਾਂ ਨੇ ਮਹਿਸੂਸ ਕੀਤਾ ਕਿ ਭਾਰਤੀ ਅਜੇ ਅਹਿੰਸਾ ਅਤੇ ਸੱਤ ਦੇ ਮਹੱਤਵ ਨੂੰ ਨਹੀਂ ਸਮਝਦੇ, ਇਸ ਲਈ ਉਹਨਾਂ ਨੇ ਇਸ ਅੰਦੋਲਨ ਨੂੰ ਸਮਾਪਤ ਕਰਨ ਦਾ ਫੈਸਲਾ ਕੀਤਾ ਸੀ। ਅੱਗੇ ਆਉਂਦਾ ਜੀ Simon commission 1928। 1928 ਈਸਵੀ ਵਿੱਚ ਭਾਰਤ ਦੀ ਰਾਜਨੀਤੀ ਸਥਿਤੀ ਦੀ ਜਾਣਕਾਰੀ ਹਾਸਲ ਕਰਨ ਲਈ ਬਰਤਾਨਵੀ ਸਰਕਾਰ ਨੇ ਸਾਈਮਨ ਕਮਿਸ਼ਨ ਦੀ ਨਿਯੁਕਤੀ ਕੀਤੀ, ਪਰੰਤੂ ਇਸ ਵਿੱਚ ਭਾਰਤੀਆਂ ਨੂੰ ਪ੍ਰਤੀਨਿਧਤਾ ਨਹੀਂ ਸੀ ਦਿੱਤੀ ਗਈ। ਇਸ ਲਈ ਭਾਰਤ ਦੇ ਲੋਕਾਂ ਨੇ ਕਾਲੀਆਂ ਝੰਡੀਆਂ ਨਾਲ ਇਸ ਦਾ ਵਿਰੋਧ ਕੀਤਾ। ਸਾਈਮਨ ਗੋ ਬੈਕ, ਸਾਈਮਨ ਵਾਪਸ ਜਾਓ ਦੇ ਨਾਅਰੇ ਲਗਾਏ। ਸਰਕਾਰ ਨੇ ਵਿਖਾਵਾਕਾਰੀਆਂ ਉੱਤੇ ਲਾਠੀਚਾਰਜ ਕੀਤਾ। ਇਸ ਘਟਨਾ ਵਿੱਚ ਲਾਹੌਰ ਵਿੱਚ ਲਾਲਾ ਲਾਜਪਤ ਰਾਏ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਅਤੇ ਉਹਨਾਂ ਦੀ ਮੌਤ 17 ਨਵੰਬਰ 1928 ਦੇ ਵਿੱਚ ਹੋ ਗਈ ਸੀ। ਅੱਗੇ ਗੱਲ ਕਰਦੇ ਹਾਂ ਪੂਰਨ ਸਵਰਾਜ ਦੀ ਮੰਗ 1929। ਕਾਂਗਰਸ ਦਾ ਲਾਹੌਰ ਵਿਖੇ ਦਸੰਬਰ 1929 ਈਸਵੀ ਵਿੱਚ ਸਾਲਾਨਾ ਸਮਾਗਮ ਹੋਇਆ। ਇਸ ਸਮਾਗਮ ਦੀ ਪ੍ਰਧਾਨਗੀ ਪੰਡਤ ਜਵਾਹਰ ਲਾਲ ਨਹਿਰੂ ਨੇ ਕੀਤੀ ਅਤੇ ਪੂਰਨ ਸਮਰਾਜ ਦਾ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਇਸ ਸੰਮੇਲਨ ਵਿੱਚ ਤਿਰੰਗਾ ਵੀ ਲਹਿਰਾਇਆ ਗਿਆ। ਇਸ ਸੰਮੇਲਨ ਵਿੱਚ ਇਹ ਫੈਸਲਾ ਕੀਤਾ ਗਿਆ ਕਿ 26 ਜਨਵਰੀ 1930 ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਮਨਾਇਆ ਜਾਵੇਗਾ। ਯੋਜਨਾ ਮੁਤਾਬਕ 26 ਜਨਵਰੀ 1930 ਈਸਵੀ ਨੂੰ ਪੂਰੇ ਭਾਰਤ ਵਿੱਚ ਰਾਸ਼ਟਰੀ ਝੰਡਾ ਲਹਿਰਾਇਆ ਗਿਆ ਅਤੇ ਲੋਕਾਂ ਨੇ ਆਪਣੇ ਘਰਾਂ ਵਿੱਚ ਦੀਪਮਾਲਾ ਕਰਕੇ ਖੁਸ਼ੀ ਮਨਾਈ। ਜਦੋਂ ਭਾਰਤ ਦਾ ਨਵਾਂ ਸੰਵਿਧਾਨ ਤਿਆਰ ਹੋ ਗਿਆ ਤਾਂ ਉਸ ਨੂੰ 26 ਜਨਵਰੀ ਨੂੰ ਹੀ ਲਾਗੂ ਕੀਤਾ ਗਿਆ। ਅੱਗੇ ਆਉਂਦਾ ਜੀ ਸਿਵਲ ਨਾਫਰਮਾਨੀ 1930। 1929 ਈਸਵੀ ਵਿੱਚ ਲਾਹੌਰ ਕਾਂਗਰਸ ਦੇ ਸਮਾਗਮ ਵਿੱਚ ਪੂਰਨ ਸਵਰਾਜ ਦੀ ਮੰਗ ਤੋਂ ਬਾਅਦ ਗਾਂਧੀ ਜੀ ਨੇ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਸਿਵਲ ਨਾਫਰਮਾਨੀ ਸ਼ੁਰੂ ਕੀਤੀ। ਇਸ ਦਾ ਆਰੰਭ ਗਾਂਧੀ ਜੀ ਨੇ 12 ਮਾਰਚ 1930 ਈਸਵੀ ਨੂੰ ਆਪਣੇ 79 ਸਾਥੀਆਂ ਨਾਲ ਡਾਂਡੀ ਮਾਰਚ ਨਾਲ ਸ਼ੁਰੂ ਕੀਤਾ। 24 ਦਿਨ ਦੀ ਯਾਤਰਾ ਤੋਂ ਬਾਅਦ ਗਾਂਧੀ ਜੀ ਨੇ 6 ਅਪ੍ਰੈਲ 1930 ਈਸਵੀ ਨੂੰ ਡਾਂਡੀ, ਜੋ ਸੂਰਤ ਜ਼ਿਲ੍ਹੇ ਵਿਖੇ ਹੈ, ਸਮੁੰਦਰ ਕੰਢੇ ਪਹੁੰਚ ਕੇ ਲੂਣ ਕਾਨੂੰਨ ਦੀ ਉਲੰਘਣਾ ਕੀਤੀ। ਨਮਕ ਕਾਨੂੰਨ ਨੂੰ ਤੋੜਨ ਨਾਲ ਸਿਧਾਂਤਮਕ ਰੂਪ ਵਿੱਚ ਸਿਵਲ ਨਾਫਰਮਾਨੀ ਅੰਦੋਲਨ ਸ਼ੁਰੂ ਹੋਇਆ। ਸਿਵਲ ਨਾਫਰਮਾਨੀ ਦੇ ਇਸ ਪੜਾਅ ਨੂੰ ਨਮਕ ਸੱਤਿਆਗ੍ਰਹਿ ਵੀ ਕਿਹਾ ਜਾਂਦਾ ਹੈ। ਅੱਗੇ ਜੀ ਗਾਂਧੀ ਇਰਵਿਨ ਸਮਝੌਤਾ 1931। ਸਿਵਲ ਨਾਫਰਮਾਨੀ ਅੰਦੋਲਨ ਕਾਰਨ ਜਦ ਕਾਂਗਰਸ ਨੇਤਾ ਜੇਲ੍ਹਾਂ ਦੇ ਵਿੱਚ ਸਨ ਤਾਂ 1931 ਈਸਵੀ ਦੇ ਸ਼ੁਰੂ ਦੇ ਵਿੱਚ ਤੇਜ ਬਹਾਦਰ ਸਪਰੂ ਨੇ ਗਾਂਧੀ ਜੀ ਨੂੰ ਵਾਇਸਰਾਏ ਨਾਲ ਗੱਲਬਾਤ ਕਰਨ ਲਈ ਪ੍ਰੇਰਿਆ। ਇਸ ਦੇ ਫਲਸਰੂਪ ਗਾਂਧੀ ਜੀ ਨੇ ਕਾਂਗਰਸ ਨਾਲ ਗੱਲਬਾਤ ਕੀਤੀ ਅਤੇ 5 ਮਾਰਚ 1931 ਨੂੰ ਗਾਂਧੀ ਇਰਵਿਨ ਨਾਂ ਦਾ ਸਮਝੌਤਾ ਹੋਇਆ। ਇਸ ਸਮਝੌਤੇ ਦੇ ਅਨੁਸਾਰ ਵਾਇਸਰਾਏ ਇਰਵਿਨ ਹਿੰਸਾਤਮਕ ਅਪਰਾਧੀਆਂ ਤੋਂ ਇਲਾਵਾ ਬਾਕੀ ਰਾਜਸੀ ਕੈਦੀਆਂ ਨੂੰ ਰਿਹਾਅ ਕਰਨ, ਸਾਰੇ ਮੁਕੱਦਮਿਆਂ ਤੇ ਆਰਡੀਨੈਂਸ ਨੂੰ ਵਾਪਸ ਲੈਣ, ਕਾਂਗਰਸ 'ਤੇ ਪਾਬੰਦੀਆਂ ਹਟਾਉਣ, ਜ਼ਬਤ ਕੀਤੀ ਜਾਇਦਾਦ ਵਾਪਸ ਕਰਨ ਆਦਿ ਦੀ ਗੱਲ ਨੂੰ ਸੀ ਜਿਹੜਾ ਉਹ ਮੰਨ ਲਿਆ ਸੀਗਾ। ਸੋ ਦੂਸਰੇ ਪਾਸੇ ਸੀ ਕਾਂਗਰਸ 'ਤੇ ਪਾਬੰਦੀਆਂ ਨੂੰ ਹਟਾਉਣ, ਜ਼ਬਤ ਕੀਤੀ ਜਾਇਦਾਦ ਵਾਪਸ ਕਰਨ ਆਦਿ ਦੀ ਗੱਲ ਵੀ ਮੰਨ ਗਿਆ ਸੀ, ਤਾਂ ਦੂਜੇ ਪਾਸੇ ਕਾਂਗਰਸ ਵੀ ਸੱਤਿਆਗ੍ਰਹਿ ਅੰਦੋਲਨ ਅਤੇ ਕਿਸੇ ਤਰ੍ਹਾਂ ਦਾ ਬਾਈਕਾਟ ਨਾ ਕਰਨ ਅਤੇ ਦੂਜੀ ਗੋਲਮੇਜ ਕਾਨਫਰੰਸ ਵਿੱਚ ਹਿੱਸਾ ਲੈਣ ਲਈ ਮੰਨ ਗਈ ਸੀ। ਸੋ ਇਹ ਮਹੱਤਵਪੂਰਨ ਵਿਸ਼ੇ ਸੀਗੇ ਜਿਹੜੇ ਆਜ਼ਾਦੀ ਦੇ ਸੰਗਰਾਮ ਨਾਲ ਜੁੜੇ ਹੋਏ ਸੀ। ਇਸੇ ਤਰ੍ਹਾਂ ਤੁਹਾਨੂੰ ਇੰਪੋਰਟੈਂਟ ਜਾਣਕਾਰੀ ਹੈ ਜੋ ਵੀ ਅਸੀਂ ਪ੍ਰੋਵਾਈਡ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।